ਹਾਂਜੀ, ਅੱਜ ਆਪਾਂ ਇੱਕ ਹੋਰ ਬਹੁਤ ਹੀ ਪਿਆਰਾ ਡਿਜ਼ਾਈਨ ਬਣਾ ਰਹੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਹ ਵਾਲਾ, ਇਹਦੇ ਵਿੱਚ ਤੁਸੀਂ ਵਾਈਟ ਮੋਤੀ ਐਡ ਕਰ ਸਕਦੇ ਹੋ ਤੇ ਜਾਂ ਕੋਈ ਵੀ ਕਲਰਫੁੱਲ ਮੋਤੀ ਐਡ ਕਰ ਸਕਦੇ ਹੋ। ਪਹਿਲਾਂ ਆਪਾਂ ਆਹ ਚੀਜ਼ ਬਣਾਉਣੀ ਦੱਸਦੇ ਹਾਂ ਤੇ ਫਿਰ ਇਹਨੂੰ ਦੱਸਦੇ ਹਾਂ ਆਹ ਕਿਵੇਂ ਬਣਾਉਣਾ ਗਾ। ਜਿਵੇਂ ਕਿ ਪਹਿਲਾਂ ਮੈਂ ਕਾਫੀ ਤਰ੍ਹਾਂ ਦੇ ਫਲਾਵਰ ਦੱਸੇ ਹੋਏ ਆ ਤੇ ਤੁਸੀਂ ਪਹਿਲਾਂ ਵਾਲੀਆਂ ਵੀਡੀਓ ਵੀ ਦੇਖ ਸਕਦੇ ਹੋ ਜਾ ਕੇ। ਵੀਡੀਓ ਪੂਰੀ ਦੇਖਿਓ, ਧਿਆਨ ਨਾਲ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆ ਦੇਖੋ ਜੀ, ਬਸ ਸੇਮ ਸਾਈਜ਼ ਦੀਆਂ ਇਹ ਆਪਾਂ ਚੱਕ ਲੈਣੇ ਆ ਫਲਾਵਰਾਂ ਦੀਆਂ ਡੰਡੀਆਂ, ਜਿੰਨਾ ਕੁ ਆਪਾਂ ਪਹਿਲਾਂ ਵਾਲੇ 'ਚ ਚੱਕਿਆ। ਫਿਰ ਆਪਾਂ ਇੱਥੋਂ ਕੀ ਕਰਨਾ, ਐ ਨੀਡਲ ਕੱਢੀ, ਆ ਦੇਖੋ ਐਂ ਧਾਗਾ ਮੂਹਰੇ ਕੀਤਾ, ਧਾਗਾ ਮੂਹਰੇ ਆ ਇਹਦੇ, ਠੀਕ ਹੈ ਜੀ। ਐਂ ਜਿੱਡਾ ਕੁ ਆਪਾਂ ਨੂੰ ਤੋਪਾ ਚਾਹੀਦਾ, ਸਟੈਪ ਜਿੱਡੇ ਕੁ ਆਪਾਂ ਪਹਿਲਾਂ ਚੱਕੇ ਓਡਾ ਕੁ ਚੱਕ ਲੈਣਾ, ਠੀਕ ਹੈ। ਜੇ ਕੁਛ ਨਾ ਸਮਝ ਲੱਗੀ ਤਾਂ ਕਮੈਂਟ 'ਚ ਪੁੱਛ ਲਿਓ। ਐਡਾ ਹੈ ਨਹੀਂ ਇਹਦੇ 'ਚ ਕੰਮ ਕੋਈ ਐਡਾ ਔਖਾ ਵੀ ਸਮਝ ਨਾ ਲੱਗੇ, ਆ ਜੂਗੀ ਸਮਝ ਸਾਰਿਆਂ ਨੂੰ। ਆਹ ਦੇਖੋ ਐਂ ਹੁਣ ਇੱਧਰੋਂ ਵੀ ਐਂ ਕਰਾਂਗੇ ਆਪਾਂ। ਇਹ ਮੈਂ ਆਹ ਚੀਜ਼ ਤਿਆਰ ਕਰ ਰਹੀ ਹਾਂ ਹਜੇ, ਫਿਰ ਆਹ ਉੱਪਰ ਵਾਲੀ ਦੱਸਾਂਗੇ ਆਪਾਂ। ਇਹ ਸਿੰਪਲ ਜਿਹੀ ਚੀਜ਼ ਆ ਤੇ ਕਿੰਨੇ ਸੌਖੇ ਤਰੀਕੇ ਨਾਲ ਆਪਾਂ ਸੂਟ 'ਤੇ ਬਣਾ ਸਕਦੇ ਹਾਂ। ਇਹ ਤਾਂ ਚਾਹੇ ਆਪਾਂ ਸਾਰੇ ਸੂਟ 'ਤੇ ਪਾ ਲਈਏ, ਸਾਰੀ ਕਮੀਜ਼ 'ਤੇ, ਤਾਂ ਵੀ ਵਧੀਆ ਬਣਾ ਲਾਂਗੇ ਆਸਾਨੀ ਨਾਲ, ਕਿਉਂਕਿ ਜੀ ਵੀ ਨਹੀਂ ਅੱਕਦਾ ਛੋਟੀ ਜਿਹੀ ਚੀਜ਼ ਤੋਂ, ਛੋਟੇ ਛੋਟੇ ਫਲਾਵਰ ਹੈ। ਅਤੇ ਜਿਹੜੇ ਮੋਤੀ ਲੱਗਣੇ ਆ ਉਹਦੇ ਲਈ ਨੀਡਲ ਆਪਾਂ ਨੂੰ ਬਰੀਕ ਚਾਹੀਦੀ ਹੁੰਦੀ ਆ, ਉਹ ਬਰੀਕ ਨੀਡਲ ਨਾਲ ਲੱਗਣਗੇ। ਆਹ ਦੇਖੋ, ਠੀਕ ਹੈ ਜੀ, ਧਾਗਾ ਹੋ ਗਿਆ ਆਪਣਾ ਖਤਮ। ਇੱਥੇ ਨੂੰ ਥੋੜ੍ਹਾ ਜਿਹਾ ਕਸਤਾ ਆਪਾਂ, ਬਾਹਲਾ ਨਹੀਂ ਕਸਿਆ। ਇੱਥੋਂ ਸੂਈ ਫਿਰ ਐਂ ਨਾਲ ਦੀ ਕੱਢਤੀ ਆ, ਦੇਖੋ ਐਂ ਜਮਾਂ ਨਾਲ ਦੀ ਇਹਦੇ। ਬਸ ਹੁਣ ਆਪਣਾ ਗਰੀਨ ਵਾਲਾ ਜਿਹੜਾ ਕੰਮ ਆ ਖਤਮ ਹੋ ਗਿਆ ਇਹਦਾ, ਤੇ ਹੁਣ ਆਪਾਂ ਰੈੱਡ ਲਾਵਾਂਗੇ। ਆ ਦੇਖੋ ਪਿੱਛੇ ਵੀ ਤੁਸੀਂ ਸਫਾਈ ਦੇਖ ਸਕਦੇ ਹੋ, ਕੋਈ ਗੰਦ ਜਿਹਾ ਨਹੀਂ ਪੈਂਦਾ ਹੈਗਾ ਗਾ, ਵਧੀਆ ਬਣਦਾ। ਤੇ ਹੁਣ ਲਵਾਂਗੇ ਆਪਾਂ ਉੱਪਰ ਵਾਲਾ ਥ੍ਰੈਡ। ਆ ਦੇਖੋ ਜੀ, ਹੁਣ ਆਪਾਂ ਆ ਗਏ ਇਸ ਚੀਜ਼ ਤੇ। ਇਹਦੇ ਲਈ ਆਪਾਂ ਕੀ ਕਰਾਂਗੇ, ਐਂ ਇੱਕ ਸਾਈਡ ਤੋਂ ਨੀਡਲ ਕੱਢੀ ਆਪਣੀ, ਫਿਰ ਆਪਾਂ ਕੀ ਕਰਾਂਗੇ, ਛੋਟਾ ਜਿਹਾ ਤੋਪਾ ਚੱਕਾਂਗੇ, ਬਿਲਕੁਲ ਛੋਟਾ ਜਿਹਾ, ਇਹ ਵੀ ਅਜੇ ਵੱਡਾ। ਜੇ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਵੱਡਾ ਬਣਾਉਣਾ ਚਾਹੁੰਦੇ ਹਾਂ ਤਾਂ ਥੋੜ੍ਹਾ ਜਿਹਾ ਵੱਡਾ ਚੱਕ ਲੈਣਾ। ਫਿਰ ਇਹ ਜਿਹੜੇ ਬਲ ਨੇ ਨਾ ਆਪਾਂ ਨੂੰ ਆਹ ਵਾਲੇ ਵੀ ਜ਼ਿਆਦਾ ਪਾਉਣੇ ਪੈਣਗੇ। ਆ ਦੇਖੋ ਹੁਣ ਆਪਾਂ ਕੀ ਕਰਾਂਗੇ, ਇੱਕ ਵਾਰ ਹੋਰ ਦਿਖਾ ਦਿੰਦੀ ਹਾਂ। ਦੇਖੋ, ਪਹਿਲਾਂ ਆਪਾਂ ਸਿੰਪਲ ਸੂਈ ਕੱਢੀ ਆ, ਨੀਚੇ ਦੀ ਕੁਛ ਨਹੀਂ ਕੀਤਾ ਆਪਾਂ, ਧਾਗਾ ਕੱਢਿਆ, ਫਿਰ ਆਪਾਂ ਐ ਇਹਦੀ ਸੇਧ 'ਚ, ਠੀਕ ਹੈ। ਅਤੇ ਹੁਣ ਆਪਣਾ ਮੇਨ ਆਹ ਇਹਦਾ ਪ੍ਰੋਸੈਸ ਆ ਜਿਹੜਾ ਇਹ ਸ਼ੁਰੂ ਹੁੰਦਾ। ਆ ਦੇਖੋ, ਮੈਂ ਇਕੱਲੀ ਇਕੱਲੀ ਚੀਜ਼ ਦੱਸਣ ਦੀ ਕੋਸ਼ਿਸ਼ ਤਾਂ ਕਰ ਰਹੀ ਹਾਂ। ਐਂ ਇਹ 'ਤੇ ਬਲੇਵੇਂ ਮਾਰਨੇ ਆ ਇਹ ਆਪਾਂ ਇਹ ਆਪਾਂ ਨੂੰ ਕਾਫੀ ਮਾਰਨੇ ਪੈਣਗੇ ਅਤੇ ਇਹ ਬਾਹਲੇ ਟਾਈਟ ਹੱਥ ਨਾਲ ਨਹੀਂ ਮਾਰਨੇ। ਜੇ ਇਹ ਢਿੱਲੇ ਹੱਥ ਨਾਲ ਵੀ ਆਪਾਂ ਕਰਾਂਗੇ ਨਾ, ਤਾਂ ਵੀ ਆਪਣੇ ਤੋਂ ਐਟੋਮੈਟਿਕ ਹੀ ਕਸੇ ਜਾਂਦੇ ਆ ਇਹ, ਜਦੋਂ ਬਲ ਪੈ ਜਾਂਦਾ। ਇਹ ਕੱਢਣ 'ਚ ਤਾਂ ਥੋੜ੍ਹੀ ਜਿਹੀ ਮੁਸ਼ਕਿਲ ਤਾਂ ਆਉਂਦੀ ਹੈ। ਇਹ ਐਡਾ ਥੋੜ੍ਹਾ ਜਿਹਾ ਦੇਖਣ ਨੂੰ ਲੱਗਦਾ ਐਡਾ ਆਸਾਨ ਤਾਂ ਇਹ ਹੈ ਨਹੀਂ, ਪਰ ਪ੍ਰੈਕਟਿਸ ਨਾਲ ਹੋ ਜਾਂਦਾ ਗਾ। ਜਿਵੇਂ ਇਹ ਵੱਡੇ ਫਲਾਵਰਾਂ 'ਚ ਕਰਦੇ ਹਾਂ, ਸਿੱਧੇ ਵਾਲਿਆਂ 'ਚ ਆਪਾਂ, ਉਹਨਾਂ 'ਚ ਫਿਰ ਵੀ ਈਜ਼ੀਲੀ ਨਿਕਲ ਜਾਂਦਾ। ਇਹਦੇ 'ਚ ਥੋੜ੍ਹਾ ਜਿਹਾ ਔਖਾ ਹੁੰਦਾ ਗਾ, ਥੋੜ੍ਹਾ ਜਿਹਾ ਹੁੰਦਾ, ਬਾਹਲਾ ਨਹੀਂ, ਬਸ ਥੋੜ੍ਹੀ ਜਿਹੀ ਪ੍ਰੈਕਟਿਸ ਨਾਲ ਆ ਜੂਗਾ। ਦੇਖੋ, ਐਂ ਆਪਾਂ ਐਂ ਬਲ ਖਵਾਈ ਜਾਵਾਂਗੇ ਇਹਦੇ 'ਤੇ, ਠੀਕ ਹੈ ਜੀ। ਇਹ ਬਸ ਆਪਾਂ ਅੰਦਾਜ਼ੇ ਜਿਹੇ ਨਾਲ ਕਰ ਲੈਣੇ ਆ। ਜਦੋਂ ਐਂ ਬਲ ਪਾ ਕੇ ਦੇਖ ਲਿਆ, ਸੂਈ 'ਤੇ ਦੇਖ ਲਿਆ ਕਰੋ ਅਤੇ ਨਹੀਂ ਤਾਂ ਗਿਣ ਲਿਆ ਕਰੋ। ਅਤੇ ਗਿਣੇ ਵਗੈਰਾ ਮੇਰੇ ਤਾਂ ਨਹੀਂ ਇੰਨਾ ਯਾਦ ਰਹਿੰਦਾ, ਮੈਂ ਤਾਂ ਫਿਰ ਅੰਦਾਜ਼ੇ ਜਿਹੇ ਨਾਲ ਹੀ ਚੱਕਦੀ ਹੁੰਦੀ ਹਾਂ। ਆਹ ਦੇਖੋ, ਇਹ ਆਟੋਮੈਟਿਕ ਹੀ ਕਸਿਆ ਗਿਆ ਇਹ, ਹੈ ਨਾ। ਮੈਂ ਕਿੰਨਾ ਢਿੱਲਾ ਹੱਥ ਕਰ ਰਹੀ ਹਾਂ ਨਾ ਇਹ। ਆਹ ਦੇਖੋ, ਹੁਣ ਇਹਨੂੰ ਆਪਾਂ ਕੋਸ਼ਿਸ਼ ਕਰਾਂਗੇ ਥੋੜ੍ਹਾ ਜਿਹਾ ਐਂ ਢਿੱਲਾ ਹੋ ਜੇ, ਬਟ ਇਹ ਨਹੀਂ ਹੁੰਦਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕੱਢਣਾ ਗਾ। ਮਤਲਬ ਤਾਂ ਇਹਦਾ ਨਖਾਰਾ ਹੀ ਦੇਖੋ ਸੂਈ ਦਾ ਕਿੱਡਾ ਮੋਟਾ ਹੈ ਨਾ। ਫਿਰ ਦੂਜੀਆਂ ਸੂਈਆਂ 'ਚ ਤਾਂ ਇਹ ਪੈਂਦੇ ਹੀ ਨਹੀਂ ਹੁੰਦੇ ਆ ਗੁੱਟੀਆਂ ਵਾਲੇ ਧਾਗੇ। ਖੱਦਰ ਕੇਸਮੈਂਟ ਵਾਲੀ ਦਾ ਤਾਂ ਇੱਦੂ ਵੀ ਮੋਟਾ ਹੁੰਦਾ, ਇਹ ਤਾਂ ਸਿੰਪਲ ਗੰਧੂਈ ਸੂਈ ਆ, ਨਗੰਦਿਆਂ ਵਾਲੀ ਤੋਂ ਛੋਟੀ ਥੋੜ੍ਹੀ ਜਿਹੀ। ਆਹ ਦੇਖੋ ਜੀ, ਦੇਖੋ ਐਂ ਢਿੱਲਾ ਕਰਤਾ ਨਾ ਮੈਂ ਥੋੜ੍ਹਾ ਜਿਹਾ। ਆਹ ਦੇਖੋ, ਐਂ ਇਹਨੂੰ ਆਪਾਂ ਖਿੱਚ ਲਿਆ, ਠੀਕ ਹੈ। ਮੇਰਾ ਹੱਥ ਨਾ ਵਿੱਚ ਆ ਰਿਹਾ ਹੋਵੇ, ਇੱਕ ਮਿੰਟ ਖੜ੍ਹ ਜਾਓ, ਮੈਂ ਦੂਜੇ ਹੱਥ ਨਾਲ ਕਰਦੀ ਹਾਂ ਤਾਂ ਕਿ ਦਿਖੇ। ਆ ਦੇਖੋ, ਫਿਰ ਆਪਾਂ ਕੀ ਕਰਨਾ, ਫਿਰ ਇਹਨੂੰ ਐਂ ਆਪਾਂ ਕੱਸ ਦੇਣਾ। ਉਨੀ ਦੇਰ ਆਪਾਂ ਕੱਸਦੇ ਰਹਿਣਾ ਜਿੰਨੀ ਦੇਰ ਤੱਕ ਆਪਣਾ ਜਿਹੜਾ ਜ਼ਿਆਦਾ ਢਿੱਲਾ ਜਿਹਾ ਰਹਿੰਦਾ ਸੀ ਖਤਮ ਨਹੀਂ ਹੋਇਆ। ਆ ਦੇਖੋ, ਜੇ ਮੈਂ ਜ਼ਿਆਦਾ ਬਲੇਵੇਂ ਜੇ ਪਾਏ ਤਾਂ ਇਹ ਫਲੱਪੀ ਜਿਹਾ ਬਣ ਗਿਆ ਥੋੜ੍ਹਾ ਜਿਹਾ। ਜੇ ਆਪਾਂ ਘੱਟ ਪਾਵਾਂਗੇ ਥੋੜ੍ਹੇ ਜਿਹੇ ਬਲੇਵੇਂ ਜੇ, ਤਾਂ ਇਹ ਇੰਨਾ ਫਲੱਪੀ ਜਿਹਾ ਨਹੀਂ ਬਣੂਗਾ, ਠੀਕ ਹੈ। ਆ ਦੇਖੋ ਜੀ, ਫਿਰ ਆਪਾਂ ਕੀ ਕਰਨਾ, ਇੱਥੋਂ ਜਮ੍ਹਾਂ ਐ ਇਹਨੂੰ ਆਪਾਂ ਕਰਨਾ ਹੁੰਦਾ ਰਾਊਂਡ। ਐਂ ਇੱਥੋਂ ਆਪਾਂ ਵਿਚਾਲੋਂ ਇਹਦੇ ਆਹ ਚੀਜ਼ ਦੇ ਉੱਤੇ ਬਿੰਦੀ ਜੀ ਆਹ ਸੇਧ 'ਚ ਇਹਦੇ 'ਚ ਐਂ ਵਿਚਾਲੇ ਕੱਢ ਦਿੰਦੇ ਹਾਂ ਨੀਡਲ, ਠੀਕ ਹੈ, ਵੀ ਇਹ ਪ੍ਰੋਪਰ ਫੁੱਲ ਬਣੇ। ਆ ਦੇਖੋ, ਹੁਣ ਇਹ ਖੜ੍ਹ ਜੇ ਗਿਆ ਨਾ ਇਹ, ਤਾਂ ਹੁਣ ਇਹਦਾ ਕੀ ਹੱਲ ਆ, ਵਿਚਾਲ ਦੀ ਆਪਾਂ ਇਹਦੇ ਸੂਈ ਲੰਘਾ ਦਾਂਗੇ। ਐਂ ਆਪਾਂ ਨੀਚੇ ਸੂਈ ਕੱਢੀ ਵਿਚਾਲੇ ਤੋਂ, ਠੀਕ ਹੈ ਜੀ।
ਤੇ ਇੱਥੇ ਆਪਾਂ ਬਸ ਇੱਕ ਸਟਿਚ ਇਹਦੇ ਮੁੱਕਦਾ ਨਹੀਂ ਹੈਗਾ, ਬਹੁਤ ਹੈਗਾ। ਜ਼ਿਆਦਾ ਲਾਉਣੇ ਆ ਤਾਂ ਦੋ ਤਿੰਨ ਲਾਉਣੇ ਆ ਤਾਂ ਇੱਧਰ ਸਾਈਡਾਂ 'ਤੇ ਲਾਉਣੇ ਆ ਤਾਂ ਲਾ ਲਓ, ਤੇ ਉੱਦਾਂ ਇਹ ਨਹੀਂ ਖੁੱਲ੍ਹਦਾ ਹੈਗਾ ਇੱਕ ਸਟਿਚ ਨਾਲ ਹੀ ਇਹ, ਤੁਸੀਂ ਦੇਖ ਲਿਓ, ਬਿਲਕੁਲ ਵਧੀਆ ਰਹੂਗਾ ਇਹ। ਆਹ ਦੇਖੋ ਜੀ, ਇੱਕ ਸਟਿਚ ਲੱਗੀ ਆਪਣੀ ਤੇ ਵਿਚਾਲੇ ਇਹਨਾਂ ਦੇ ਆਪਾਂ ਮੋਤੀ ਭਰ ਸਕਦੇ ਹਾਂ। ਵਿਚਾਲੇ ਕਿੱਥੇ? ਆਹ ਦੇਖੋ, ਆਹ ਜਗ੍ਹਾ ਬਚੀ ਹੋਈ ਹੈ ਵਿਚਾਲੇ ਆਹ ਵਾਲੀ, ਠੀਕ ਹੈ ਜੀ। ਇਹਨਾਂ 'ਚ ਆਪਾਂ ਮੋਤੀ ਭਰ ਸਕਦੇ ਹਾਂ, ਕੁਛ ਵੀ ਭਰ ਸਕਦੇ ਹਾਂ। ਨਹੀਂ ਮੋਤੀ ਭਰਨੇ ਤਾਂ ਕੋਈ ਹੋਰ ਛੋਟਾ ਜਿਹਾ ਫੁੱਲ ਗੰਢਾਂ ਦੀ ਕਢਾਈ ਕਢੂਈ ਪਾ ਸਕਦੇ ਹਾਂ। ਦੇਖੋ, ਹੁਣ ਆਪਾਂ ਸੇਮ ਪ੍ਰੋਸੈਸ ਰਿਪੀਟ ਕਰਾਂਗੇ। ਹੁਣ ਆਪਾਂ ਆਹ ਫਲਾਵਰ 'ਤੇ ਆ ਗਏ। ਆਪਾਂ ਕੀ ਕੀਤਾ, ਐਂ ਸੂਈ ਕੱਢੀ ਇੱਕ ਸਾਈਡ ਤੋਂ, ਠੀਕ ਹੈ। ਫਿਰ ਕੀ ਕਰਨਾ, ਅੱਜ ਜਿੱਧਰੋਂ ਦੀ ਸੂਈ ਕੱਢੀ ਆ ਉਧਰ ਨੂੰ ਇਹਦਾ ਮੂੰਹ ਹੋਊਗਾ ਆਪਣੀ ਨੀਡਲ ਦਾ, ਠੀਕ ਹੈ। ਇੰਨਾ ਕੁ ਤੋਪਾ ਮੈਂ ਚੱਕ ਲਿਆ ਹਾਂ। ਹੁਣ ਇਹਦੇ 'ਤੇ ਆਪਾਂ ਬਲੇਮੇ ਜੇ ਖਵਾਵਾਂਗੇ, ਉਵੇਂ ਸੇਮ ਪ੍ਰੋਸੈਸ ਰਿਪੀਟ ਕਰਾਂਗੇ। ਜੇ ਮੇਰੇ ਕੋਲੋਂ ਘੱਟ ਵੱਧ ਹੋ ਗਏ ਤਾਂ ਕੋਈ ਗੱਲ ਨਹੀਂ, ਸੂਟ ਨਹੀਂ ਹੈਗਾ। ਜੇ ਸੂਟ 'ਤੇ ਕਰ ਰਹੇ ਹੋ ਤਾਂ ਤੁਸੀਂ ਗਿਣ ਕੇ ਕਰਿਓ, ਤੇ ਜੇ ਨਹੀਂ ਗਿਣ ਕੇ ਕਰਦੇ ਤਾਂ ਅੰਦਾਜ਼ੇ ਨਾਲ ਜਮਾਂ ਸਹੀ ਕਰਿਓ, ਠੀਕ ਹੈ। ਵੀ ਬਸ ਆਹ ਫੁੱਲ ਜੇ ਇੱਕੋ ਜਿਹੇ ਰਹਿਣ, ਕਿਉਂਕਿ ਜੇ ਆਪਾਂ ਇੱਕੋ ਸਾਰੇ ਸੂਟ 'ਤੇ ਇਕੱਲਾ ਇਹੀ ਡਿਜ਼ਾਈਨ ਪਾ ਰਹੇ ਹਾਂ ਫਿਰ ਤਾਂ ਇੱਕੋ ਜਿਹੇ ਰਹਿਣੇ ਜ਼ਰੂਰੀ ਆ। ਜੇ ਆਪਾਂ ਥੋੜ੍ਹਾ ਜਿਹਾ ਡਿਜ਼ਾਈਨ ਦੇ ਵਿੱਚ ਹੋਰ ਵੀ ਕੁਛ ਉਹ ਕੀਤਾ ਫਿਰ ਤਾਂ ਕੋਈ ਗੱਲ ਨਹੀਂ ਹੁੰਦੀ ਇੰਨੀ। ਆਹ ਦੇਖੋ, ਬਸ ਕੁਛ ਨਹੀਂ ਕਰਨਾ, ਇੱਕ ਸਾਈਡ ਤੋਂ ਫੜ ਕੇ ਐਂ ਐਂ ਤੋਪੇ ਭਰਦੇ ਜਾਣਾ। ਆਪਾਂ ਐਡਾ ਕੀ ਕਰ ਦਿੰਦੇ ਹਾਂ, ਮੇਰਾ ਧਾਗਾ ਨਾ ਖਤਮ ਹੋ ਜੇ। ਇੱਕ ਮਿੰਟ, ਐਂ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਪਹਿਲਾਂ ਇੱਥੋਂ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ, ਕੱਲੀ ਇੱਥੋਂ ਸੂਈ ਕੱਢ ਲਈ ਪਹਿਲਾਂ ਆਪਾਂ, ਫਿਰ ਇਹ ਥੋੜ੍ਹਾ ਜਿਹਾ ਆਪਣਾ ਇਹ ਜਿਹੜਾ ਢਿੱਲਾ ਹੋ ਜਾਣਾ, ਇਹ ਨਿਕਲ ਜਾਣਗੇ ਆਸਾਨੀ ਨਾਲ, ਦੇਖੋ, ਠੀਕ ਹੈ ਜੀ। ਇੱਥੋਂ ਇਹਨੂੰ ਐਂ ਸੈੱਟ ਕਰ ਲਿਆ ਕਰੋ ਫੜ ਕੇ, ਠੀਕ ਹੈ। ਹੁਣ ਜਿਹੜਾ ਆਪਣਾ ਦੂਰ ਇੱਕ ਧਾਗਾ ਨਾਲ ਐਡ ਵਾਲਾ ਛੋਟਾ, ਆਹ ਦੇਖੋ ਜੀ, ਇਹਨੂੰ ਆਪਾਂ ਖਿੱਚ ਕੇ ਕੱਢਤਾ। ਹੁਣ ਇਹਨੂੰ ਕੀ ਕਰਨਾ, ਬਸ ਐਂ ਆਪਾਂ ਇਹਨੂੰ ਪਲਟਾ ਲਿਆ, ਠੀਕ ਹੈ। ਇਹਦੇ ਨਾਲ ਦੇ ਦੂਜੇ ਫਲਾਵਰ ਵੀ ਆ ਮੈਂ ਦੱਸੇ ਹੋਏ ਆ, ਬੁਲੀਅਨ ਸਟਿਚ ਕਹਿੰਦੇ ਆ ਇਹਨਾਂ ਨੂੰ, ਤੇ ਤੁਸੀਂ ਬਣਾ ਲਿਓ, ਠੀਕ ਹੈ ਜੀ। ਦੇਖ ਕੇ ਸਿੱਖ ਲਿਓ ਨਾ ਤੇ ਫਿਰ ਟਰਾਈ ਕਰਿਓ। ਆ ਦੇਖੋ, ਫਿਰ ਉਹਨੂੰ ਉਨੀ ਦੇਰ ਤੱਕ ਕੱਸਦੇ ਰਹਿਣਾ ਜਿੰਨੀ ਦੇਰ ਤੱਕ ਇਹ ਐਂ ਖੜਾ ਖੜਾ ਜਿਹਾ ਨਹੀਂ ਬਣਦਾ, ਠੀਕ ਹੈ ਜੀ, ਆਕੜਿਆ ਜਿਹਾ ਨਹੀਂ ਬਣਦਾ, ਢਿੱਲਾ ਢਿੱਲਾ ਜਿਹਾ ਨਾ ਰਵੇ, ਤਾਂ ਕਿ ਇਹ ਆ ਦੇਖੋ ਕੱਲ੍ਹ ਨੂੰ ਇਹ ਹਿੱਲੂਗਾ ਨਹੀਂ, ਜਮਾਂ ਨਹੀਂ ਹਿੱਲੂਗਾ। ਵਾਸ਼ ਵੂਸ਼ ਤੋਂ ਬਾਅਦ ਵੀ ਕੁਛ ਨਹੀਂ ਹੋਊਗਾ ਇਹਨੂੰ।
ਐ ਹੋ ਗਿਆ। ਜਦੋਂ ਇੰਨਾ ਪ੍ਰੋਸੈਸ ਹੋ ਗਿਆ, ਉਸ ਤੋਂ ਬਾਅਦ ਕੀ ਕਰਨਾ? ਬਸ ਉਹੀ ਤਰੀਕਾ ਸੇਮ ਆ। ਦੇਖੋ, ਐ ਇਹਨੂੰ ਵਿਚਾਲੇ ਕਰ ਦੇਣਾ। ਠੀਕ ਹੈ ਜੀ, ਵਿਚਾਲੇ ਕਰਕੇ ਆਪਾਂ ਇਹਨੂੰ ਖਿੱਚ ਲਿਆ। ਦੇਖੋ, ਹੁਣ ਆਪਾਂ ਇਹਦੇ ਵਿੱਚ ਦੀ ਨੀਡਲ ਕੱਢਤੀ ਐ। ਮੈਂ ਮੋਤੀ ਲੱਗੇ ਹੋਏ ਡਿਜ਼ਾਈਨ ਦੀ ਫੋਟੋ ਪਾ ਦੂੰਗੀ ਨਾਲ ਵੀ ਮੋਤੀ ਲਾ ਕੇ ਕਿਵੇਂ ਲੱਗਦਾ। ਥੰਬਨੇਲ ਤੇ ਲਾ ਦੂੰਗੀ ਤੇ ਸਾਈਡ ਤੇ ਵੀ ਲਾ ਦੂੰਗੀ, ਉਹ ਤੁਸੀਂ ਦੇਖ ਲਿਓ। ਬਸ ਸਿੰਪਲ ਗੋਲ ਮੋਤੀ ਲੈਣਾ ਬਰੀਕ ਨੀਡਲ ਨਾਲ ਉਹ, ਤੇ ਉਹਦੇ 'ਚ ਬਰੀਕ ਧਾਗਾ ਪਾ ਕੇ ਡਬਲ ਲਾ ਦਿਓ। ਕੋਈ ਸਿੰਪਲ ਤਰੀਕੇ ਨਾਲ ਹੀ ਲੱਗਣਾ ਉਹ, ਡਿਜ਼ਾਈਨ ਤਿਆਰ ਹੋਏ ਤੋਂ ਬਾਅਦ ਹੀ ਲੱਗੂਗਾ। ਆਹ ਦੇਖੋ ਜੀ, ਇਹ ਕਸੇ ਗਏ ਆਪਣੇ, ਡਿਜ਼ਾਈਨ ਆਪਣਾ ਰੈਡੀ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।